ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਤੇ ਨਹੀਂ ਆਉਣਾ ਕਦੇ ਫੇਰ ਵੇ ਮਨਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ Mandeep Punjabi Virsa ਚੈਨਲ ਤੇ। ਤੇ ਅੱਜ ਅਸੀਂ ਲੈ ਕੇ ਆਏ ਹਾਂ ਜੀ ਚਾਚਾ ਜੀ ਤੇ ਚਾਚੀ ਜੀ ਦੇ ਪਿਆਰੇ ਜਿਹੇ ਰਿਸ਼ਤੇ ਤੇ ਬੋਲੀਆਂ। ਤੇ ਇਹ ਬੋਲੀਆਂ ਜਿਹੜੀਆਂ ਤੁਸੀਂ ਮੁੰਡੇ ਦੇ ਵਿਆਹ ਤੇ ਵੀ ਪਾ ਸਕਦੇ ਹੋ ਤੇ ਕੁੜੀ ਦੇ ਵਿਆਹ ਤੇ ਵੀ ਪਾ ਸਕਦੇ ਹੋ। ਸਾਡੇ ਇੱਕ ਵਿਊਅਰ ਨੇ ਫਰਮਾਇਸ਼ ਕੀਤੀ ਸੀ ਕਿ ਦੀਦੀ ਪਲੀਜ਼ ਸਾਨੂੰ ਚਾਚਾ ਜੀ ਤੇ ਚਾਚੀ ਜੀ ਦੇ ਰਿਸ਼ਤੇ ਤੇ ਬੋਲੀਆਂ ਚਾਹੀਦੀਆਂ ਨੇ, ਤੇ ਅੱਜ ਉਹਨਾਂ ਦੀ ਫਰਮਾਇਸ਼ ਤੇ ਲੈ ਕੇ ਆਏ ਹਾਂ Punjabi Boliyan. ਤੇ ਆਓ ਸ਼ੁਰੂ ਕਰੀਏ ਚਾਚਾ ਜੀ ਤੇ ਚਾਚੀ ਜੀ ਤੇ ਬੋਲੀਆਂ ਪਾਉਣਾ। ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਨਾਲੇ ਮਾਰੇ ਅੱਖੀਆਂ ਨਾਲੇ ਆਖੇ ਚਾਚੀ, ਨਾਲੇ ਮਾਰੇ ਅੱਖੀਆਂ ਨਾਲੇ ਆਖੇ ਚਾਚੀ, ਨਾਲੇ ਮਾਰੇ ਅੱਖੀਆਂ ਨਾਲੇ ਆਖੇ ਚਾਚੀ, ਨਾਲੇ ਮਾਰੇ ਅੱਖੀਆਂ ਨਾਲੇ ਆਖੇ ਚਾਚੀ। ਚਾਚੇ ਨੇ ਚਾਚੀ ਲਾਡਲੀ ਰੱਖੀ, ਬੱਲੇ ਬੱਲੇ, ਚਾਚੇ ਨੇ ਚਾਚੀ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਬੋਦੀ ਕੀਤੀ, ਚਾਚੇ ਨੇ ਚਾਚੀ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਬੋਦੀ ਕੀਤੀ, ਚਾਚੇ ਨੇ ਚਾਚੀ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਬੋਦੀ ਕੀਤੀ, ਚਾਚੇ ਨੇ ਚਾਚੀ ਲਾਡਲੀ ਰੱਖੀ। ਪਾਵੇ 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 ਚਾਚੀ ਤਰਸ ਰਹੀ, ਮੇਰੇ ਫੇਰ ਜਵਾਨੀ ਆਵੇ, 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 ਚਾਚੀ ਤਰਸ ਰਹੀ। ਨੀ ਹਰਾ ਪਾਉਣਾ ਨੀ ਖੱਟਾ ਪਾਉਣਾ, ਨੀ ਹਰਾ ਪਾਉਣਾ ਨੀ ਖੱਟਾ ਪਾਉਣਾ, ਮੇਰੀ ਚਾਚੀ ਦਾ ਹੁਸਨ ਨੀ ਬੜਾ ਸੋਹਣਾ, ਮੇਰੀ ਚਾਚੀ ਦਾ ਹੁਸਨ ਨੀ ਬੜਾ ਸੋਹਣਾ, ਮੇਰੀ ਚਾਚੀ ਦਾ ਹੁਸਨ ਨੀ ਬੜਾ ਸੋਹਣਾ, ਮੇਰੀ ਚਾਚੀ ਦਾ ਹੁਸਨ ਨੀ ਬੜਾ ਸੋਹਣਾ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੰਡ ਲੋਕੋ, ਚਾਚੇ ਚਾਚੀਆਂ ਬਾਝ ਨਾ ਪੈਂਦੀ ਠੰਡ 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 ਲੋਕੋ।
ਚਾਚੀ ਡਾਰੀ ਨੇ ਸੁੱਥਣ ਸਵਾਈ, ਚਾਚੀ ਡਾਰੀ ਨੇ ਸੁੱਥਣ ਸਵਾਈ, ਵਿੱਚ ਚਾਰ ਮੋਰੀਆਂ। ਮੁੰਡੇ ਆਖਦੇ ਨੇ ਹੋਏ, ਮੁੰਡੇ ਆਖਦੇ ਨੇ ਚਾਚੀ ਤੇਰੀਆਂ ਲੱਤਾਂ ਗੋਰੀਆਂ। ਮੁੰਡੇ ਆਖਦੇ ਨੇ ਹੋਏ, ਮੁੰਡੇ ਆਖਦੇ ਨੇ ਚਾਚੀ ਤੇਰੀਆਂ ਲੱਤਾਂ ਗੋਰੀਆਂ। ਮੁੰਡੇ ਆਖਦੇ ਨੇ, ਮੁੰਡੇ ਆਖਦੇ ਨੇ ਚਾਚੀ ਤੇਰੀਆਂ ਲੱਤਾਂ ਗੋਰੀਆਂ। ਮੁੰਡੇ ਆਖਦੇ ਨੇ। ਚਾਚਾ ਚਾਚੀ ਨੂੰ ਸਮਝਾ ਲਾ, ਇਹ ਤੇ ਅੜੀਆਂ ਕਰਦੀ ਆ। ਚਾਚਾ ਚਾਚੀ ਨੂੰ ਸਮਝਾ ਲਾ, ਇਹ ਤੇ ਅੜੀਆਂ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਕਿੱਕਰ, ਇਹ ਕਿੱਕਰ ਤੇ ਚੜ੍ਹਦੀ ਆ। ਸਾਡੇ ਵਿਹੜੇ ਦੇ ਵਿੱਚ ਕਿੱਕਰ, ਇਹ ਕਿੱਕਰ ਤੇ ਚੜ੍ਹਦੀ ਆ। ਸਾਡੇ ਵਿਹੜੇ ਦੇ ਵਿੱਚ ਕਿੱਕਰ, ਇਹ ਕਿੱਕਰ ਤੇ ਚੜ੍ਹਦੀ ਆ। ਸਾਡੇ ਵਿਹੜੇ ਦੇ ਵਿੱਚ ਕਿੱਕਰ, ਇਹ ਕਿੱਕਰ ਤੇ ਚੜ੍ਹਦੀ ਆ। ਤੂੰ ਨੱਚ ਤੂੰ ਨੱਚ ਮੁੰਡੇ ਦੇ ਚਾਚਾ, ਲਾਗੀਆਂ ਦਾ ਲਾਗ ਦਵਾ ਦੇ। ਤੂੰ ਨੱਚ ਤੂੰ ਨੱਚ ਮੁੰਡੇ ਦੇ ਚਾਚਾ, ਲਾਗੀਆਂ ਦਾ ਲਾਗ ਦਵਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ ਚਾਚੀ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ ਚਾਚੀ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ ਚਾਚੀ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ ਚਾਚੀ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ ਚਾਚੀ ਦੀ ਵੇਲ ਕਰਾ ਦੇ। ਚਾਚੀ ਆਉਣ ਨੇਰੀਆਂ, ਚਾਚੀ ਜਾਣ ਨੇਰੀਆਂ, ਚਾਰੇ ਪਿੰਡ ਦੇ ਚੁਫੇਰੇ ਗੱਲਾਂ ਹੋਣ ਤੇਰੀਆਂ। ਨੀ ਚਾਰੇ ਪਿੰਡ ਦੇ ਚੁਫੇਰੇ ਗੱਲਾਂ ਹੋਣ ਤੇਰੀਆਂ। ਨੀ ਚਾਰੇ ਪਿੰਡ ਦੇ ਚੁਫੇਰੇ ਗੱਲਾਂ ਹੋਣ ਤੇਰੀਆਂ। ਆਵੀਂ ਬਾਬਾ ਨਾਨਕਾ ਤੂੰ ਜਾਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ ਤੂੰ ਜਾਵੀਂ ਬਾਬਾ ਨਾਨਕਾ, ਚਾਚੀ ਵਿਹੜੇ ਰੌਣਕਾਂ ਲਿਆਵੀਂ ਬਾਬਾ ਨਾਨਕਾ। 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 ਇੱਧਰ ਆਲਾ ਉੱਧਰ ਆਲਾ, ਇੱਧਰ ਆਲਾ ਉੱਧਰ ਆਲਾ, ਆਲੇ ਦੇ ਵਿੱਚ ਗੁੱਛੀ, ਮੁੰਡੇ ਦੀ ਚਾਚੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ। ਮੁੰਡੇ ਦੀ ਚਾਚੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ। ਮੁੰਡੇ ਦੀ ਚਾਚੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ। ਮੁੰਡੇ ਦੀ ਚਾਚੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਚਾਚੀ ਸਾਡੀ ਬੜੀ ਸ਼ੌਕੀਨ, ਚਾਚੀ ਸਾਡੀ ਬੜੀ ਸ਼ੌਕੀਨ, ਸੁਰਮ ਸਲਾਈਆਂ ਪਾਵੇ ਗਵਾਂਢੀਓ, ਚਾਚਾ ਕਿੱਥੇ ਜਾਵੇ ਗਵਾਂਢੀਓ, ਚਾਚਾ ਕਿੱਥੇ ਜਾਵੇ ਗਵਾਂਢੀਓ, ਚਾਚਾ ਕਿੱਥੇ ਜਾਵੇ ਗਵਾਂਢੀਓ, ਚਾਚਾ ਕਿੱਥੇ ਜਾਵੇ ਗਵਾਂਢੀਓ, ਚਾਚਾ ਕਿੱਥੇ ਜਾਵੇ। ਮੁੰਡੇ ਦਾ ਚਾਚਾ ਵਿਆਹ ਕੇ ਲਿਆਇਆ, ਮੁੰਡੇ ਦਾ ਚਾਚਾ ਵਿਆਹ ਕੇ ਲਿਆਇਆ, ਕੱਪੜੇ ਪਾਉਂਦਾ ਨਿਆਰੇ ਨੀ ਉਹ ਬੁੱਕ ਰੁਪਈਏ ਵਾਰੇ, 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 ਨੀ ਉਹ ਬੁੱਕ ਰੁਪਈਏ ਵਾਰੇ। ਚਾਚੀ ਡਾਰੀ ਘੋਟਣ ਲੱਗੀ ਭੰਗ ਵੇ, ਨਾ ਪਾਇਓ ਮੁੰਡਿਓ ਡੰਡ, ਆਪੇ ਦੇਊ ਤਾਨੂੰ ਥੋੜੀ ਥੋੜੀ ਵੰਡ। ਘੋਟ ਡਾਰੀਏ ਭੰਗ ਆਸ਼ਕਾਂ ਦੇ ਪੀਣੇ ਨੂੰ, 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 ਘੋਟ ਡਾਰੀਏ ਭੰਗ ਆਸ਼ਕਾਂ ਦੇ ਪੀਣੇ ਨੂੰ। ਜੇਠ ਦਾ ਮੁੰਡਾ ਨੀ ਬੜਾ ਸ਼ੌਂਕੀ, ਮੇਰੇ ਜੇਠ ਦਾ ਮੁੰਡਾ ਨੀ ਬੜਾ ਸ਼ੌਂਕੀ, ਨੀ ਕੀ ਕਹਿੰਦਾ, ਨੀ ਕਹਿੰਦਾ, ਇੱਧਰ ਆ ਚਾਚੀ ਸੁਰਮਾ ਪਾ ਚਾਚੀ, ਅੱਖ ਮਲਾ ਚਾਚੀ ਸੁਰਮਾ ਪਾ ਚਾਚੀ, ਅੱਖ ਮਲਾ ਚਾਚੀ ਸੁਰਮਾ ਪਾ ਚਾਚੀ, ਅੱਖ ਮਲਾ ਚਾਚੀ ਸੁਰਮਾ ਪਾ ਚਾਚੀ। ਸੋ ਇਹ ਸੀ ਜੀ ਚਾਚਾ ਚਾਚੀ ਦੇ ਰਿਸ਼ਤੇ ਤੇ ਬੋਲੀਆਂ। ਤੇ ਤੁਸੀਂ ਵੀ ਆਪਣੇ ਘਰ ਕੁੜੀ ਦੇ ਵਿਆਹ ਤੇ ਚਾਹੇ ਮੁੰਡੇ ਦੇ ਵਿਆਹ ਤੇ ਇਹ ਬੋਲੀਆਂ ਪਾਇਓ ਤੇ ਬੋਲੀਆਂ ਪਾ ਕੇ, ਗਿੱਧਾ ਪਾ ਕੇ ਖੂਬ ਇੰਜੋਏ ਕਰਿਓ ਤੁਸੀਂ। ਤੇ ਸਾਨੂੰ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਸਾਡੀ ਇਹ ਬੋਲੀਆਂ ਕਿਵੇਂ ਦੀਆਂ ਲੱਗੀਆਂ। ਤੇ ਸਾਡੇ ਚੈਨਲ ਨੂੰ ਪਲੀਜ਼ Mandeep Punjabi Virsa ਨੂੰ ਸਬਸਕ੍ਰਾਈਬ ਕਰੋ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।